ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇ ਦਿੱਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ।
ਜੇ ਮੈਂ ਦਾਰੂ ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਾਉਣ ਵਾਸਤੇ ਗਈ ਹਾਂ ਜੀ। ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਾਉਣ ਗਈ ਹਾਂ ASI ਸਾਹਿਬ ਦੇ ਕੋਲ, ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ।
ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਜੀ, ਉੱਥੇ ਸਿਮਰ ਗਲਤ ਸੀਗੀ, ਉਹਨੇ ਬਕਾਇਦਾ ਪਾਰਟੀ ਨੂੰ ਗਾਲਾਂ ਕੱਢੀਆਂ।
ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇ ਦਿੱਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਉਹਦੀ ਵਾਇਰਲ ਹੋਈ ਹੈ।
ਠੀਕ ਹੈ, ਮੈਂ ਦਾਰੂ ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਆ, 2-3 ਦਿਨ 'ਚ ਉਹ ਬਦਲ ਗਈ ਆ। ਉਹਦੀ ਰਿਕਾਰਡਿੰਗ ਸੁਣਾਨੀ ਆ। ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ।
ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜ੍ਹੀ ਜਿਹੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਹਾਂ। ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਵਾ ਸਕਦੇ?
ਪਹਿਲਾਂ ਇਹ ਕੁੜੀ ਨੇ ਹੀ ਵਿਵਾਦ ਖੜ੍ਹਾ ਕੀਤਾ ਵਾ, ਇਹਦਾ ਮਤਲਬ ਨਹੀਂ ਸੀਗਾ ਕਿ ਮਾਈਕ ਫੜ ਕੇ ਕੁਝ ਬੋਲਣ ਦਾ। ਗੁੱਸੇ ਵਿੱਚ ਮੁੰਡੇ ਨੇ ਸਟੈਪ ਚੱਕਿਆ ਵਾ ਤੇ ਉਹਨਾਂ ਨੇ ਉਹਦੇ ਗਲਾਸ ਮਾਰਿਆ, ਨਾਲ ਕੀ ਨਾ ਕੀ ਗਲਾਸ ਉਹਦੇ ਵੱਜਿਆ ਸੀ। ਇਹਨੇ ਮਾਈਕ ਫੜ ਕੇ ਉਹਨੂੰ ਆਡੀਅੰਸ ਵਾਲਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਕਾਫੀ। ਉਹਨਾਂ ਦੀਆਂ ਪਰਿਵਾਰ ਫੈਮਿਲੀ ਬੈਠੀ ਸੀ, ਉਹਨਾਂ ਨੇ ਗੁੱਸਾ ਮੰਨਿਆ।
ਜਿਹੜੇ ਬੰਦੇ ਖਿਲਾਫ ਖੜ੍ਹੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਹਾਂ ਮੈਂ, ਠੀਕ ਆ। ਮੈਨੂੰ ਆਪ ਨਹੀਂ ਸਮਝ ਆਇਆ, ਮੈਨੂੰ ਫੋਨ ਆਂਦਾ ਵਾ ਇੱਕ, ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ ਰਿਪੋਰਟਰ ਫੋਨ ਕਰ ਰਿਹਾ ਕਿ ਪੁਲਿਸ ਫੋਨ ਕਰ ਰਹੀ ਆ। ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛਿਆ, ਕਹਿੰਦੇ ਅਸੀਂ ਰਿਪੋਰਟਰ ਬੋਲ ਰਹੇ ਹਾਂ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ। ਤੇ ਮੈਨੂੰ ਇੱਕਦਮ ਲੱਗਿਆ, ਮੈਂ ਕਿਹਾ ਕੌਣ ਹੋ ਸਕਦੀ ਹੈ ਬੋਲਣ ਵਾਲੀ, ਹੈ ਨਾ? ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ, ਹੈ ਨਾ? ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਣਗੀਆਂ। ਬਾਕੀ ਜਿਹੜੇ ਬੰਦੇ ਖਿਲਾਫ ਖੜ੍ਹੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਹਾਂ ਮੈਂ, ਠੀਕ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ, ਪਛਾਣੋ। ਉਹ ਪਛਾਣਨ ਦੀ ਬਜਾਏ ਕੁਛ ਉਹਨਾਂ ਨੂੰ, ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ, ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ। ਜੇ ਮੈਂ ਦਾਰੂ ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਾਉਣ ਵਾਸਤੇ ਗਈ ਹਾਂ ਜੀ। ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਾਉਣ ਗਈ ਹਾਂ ASI ਸਾਹਿਬ ਦੇ ਕੋਲ, ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ।
ਸ਼ਾਮ ਨੂੰ ਜਦੋਂ ਗਈ ਆ, ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ, ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ, ਉਸੇ ਦਿਨ ਹੀ ਆਂਦੀ, ਨਾ ਕਿ ਅਗਲੇ ਦਿਨ। ਸ਼ਾਮ ਨੂੰ 4 ਵਜੇ ਗੱਲ ਹੋਈ ਆ, ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਿਖਾਉਣ ਵਾਸਤੇ, ਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ, ਤੁਹਾਨੂੰ ਲੱਗਿਆ? ਇਹ ਗੱਲ ਤੁਸੀਂ ASI ਸਾਹਿਬ ਕੋਲੋਂ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ। ਬਾਕੀ
ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ, ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਸਟੇਜ ਤੇ ਆਏ ਤੇ ਤੁਸੀਂ ਗਾਲਾਂ ਕੱਢਣ ਲੱਗ ਗਏ ਬਰਾਤੀਆਂ ਨੂੰ।
ਇੱਦਾਂ ਕਿੱਦਾਂ ਹੋ ਸਕਦਾ ਯਾਰ ਕਿ ਖਤਮ ਹੋ ਗਿਆ ਸਾਰਾ ਕੁਛ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈ ਕਿਸੇ ਨੂੰ? ਕਿੱਦਾਂ ਹੋ ਸਕਦਾ ਯਾਰ? ਵੈਸੇ ਤਾਂ ਦਾਰੂ ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ, ਚਲੋ ਠੀਕ ਹੈ, ਮੈਂ ਦਾਰੂ ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ, ਤੇ ਮੈਂ ਕਿਹਾ ਕਿ ਉਹ ਤੇਰੀ ਭੈਣ ਦੀ ਨਹੀਂ ਹੈਗੀ, ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਕਹੀ ਆ। ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਮਾਰਿਆ ਆ ਤੇ ਉਹ ਤੂੰ ਜਾ ਜਾ। ਮੈਂ ਆਪਦੀ ਡਿਸਰਿਸਪੈਕਟ ਕਰਕੇ ਕੇਸ ਕੀਤਾ ਆ। ਮੇਰਾ ਕੋਈ ਇਹਨਾਂ ਦੇ ਨਾਲ, ਆਰਗੇਨਾਈਜ਼ਰਾਂ ਨਾਲ, ਕਿਸੇ ਨਾਲ ਕੋਈ ਬਹਿਸ ਨਹੀਂ ਹੈਗੀ। ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ, ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ। ਹੁਣ ਉਹ ਕੁੜੀ ਬੋਲਦੀ ਪਈ ਹੈ ਅਲੀਸ਼ਾ, ਉਹ 2-3 ਦਿਨ ਪਹਿਲਾਂ ਹੀ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਹੈ, 2-3 ਦਿਨ 'ਚ ਹੀ ਉਹ ਬਦਲ ਗਈ ਆ। ਉਹਦੀ ਰਿਕਾਰਡਿੰਗ ਸੁਣਾਨੀ ਆ। ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ। ਅੱਛਾ, ਮੈਂ ਗਲਤ ਹਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ?
ਉਹਨਾਂ ਨੇ ਇਹ ਮੰਗ ਰੱਖੀ ਕਿ ਸਾਨੂੰ ਇਨਸਾਫ ਦਿਓ, ਇਹ ਲੜਕੀ ਗਲਤ।
ਉਹ ਕਹਿੰਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਰਹੀ ਹੈ।
ਡਰਿੰਕ ਕੀਤੀ ਇਹਨਾਂ ਨੇ ਸੀਗੀ।
ਅੱਛਾ, ਬਦਨਾਮੀ ਹੋ ਰਹੀ ਹੈ। ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ, ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ, ਉਹ ਸਹੀ ਸੀਗਾ? ਉਹਨਾਂ ਕੋਲੋਂ ਮੇਰਾ ਇਹ ਸਵਾਲ ਪੁੱਛਿਓ, ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ, ਉਹ ਸਹੀ ਸੀ, ਗਲਤ ਸੀ?
ਤੁਸੀਂ ਕੋਈ
ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ।
ਤੁਸੀਂ ਕੁਝ ਦਿਖਾਉਣ ਲੱਗੇ
ਤੇ ਮੈਂ ਦਿਖਾਉਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਹਿਚਾਣ। ਅੱਛਾ ਠੀਕ ਹੈ, ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ, ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ, ਸਹੀ ਗਲਤ ਤਾਂ ਉਹ ਆਪੇ ਦੱਸ ਦੇਣਗੇ। ਠੀਕ ਆ ਨਾ? ਜੇ ਡਰਿੰਕ ਮੈਂ ਕੀਤੀ ਵੀ ਹੋਊਗੀ, ਨਹੀਂ ਵੀ ਕੀਤੀ ਹੋਊਗੀ, ਅਗਲਿਆਂ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ। ਠੀਕ ਆ ਨਾ? ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ।
ਤੁਸੀਂ ਸਮਾਗਮ ਵਾਲੇ ਤੇ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ, ਜਿਨ੍ਹਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਤੇ ਪਰਚਾ ਦਰਜ ਕਰਾਇਆ ਵਾ।
ਵੈਸੇ ਤਾਂ ਹਾਂਜੀ।
ਅੱਜ ਜਿਹੜੇ ਉਹ ਗਰੁੱਪ ਵਾਲੇ ਸੀ, ਕਿ ਉਹਨਾਂ ਖਿਲਾਫ ਵੀ ਤੁਸੀਂ ਕੋਈ ਸ਼ਿਕਾਇਤ ਦੋਗੇ? ਤੁਹਾਡੇ ਨਾਲ ਜਿਸ ਤਰ੍ਹਾਂ ਉਹ ਅੱਜ ਤੁਹਾਡੇ ਖਿਲਾਫ ਖੜੇ ਹੋਏ ਨੇ, ਤੁਸੀਂ ਵੀ ਇਦਾਂ ਦੀ ਕੋਈ ਸ਼ਿਕਾਇਤ ਹੈਗੀ ਤੁਹਾਡੀ ਉਹਨਾਂ?
ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜੀ ਜੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਹਾਂ। ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਵਾ ਸਕਦੇ?
ਤੁਸੀਂ ਉਹਨਾਂ ਦਾ ਇਹ ਦਾਅਵਾ ਰੱਦ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ?
ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ। ਔਰ ਉਸੇ ਦਿਨ ਮੈਂ ASI ਸਾਹਿਬ ਕੋਲੋਂ ਰਿਪੋਰਟ ਲਿਖਾਉਣ ਜਾਂਦੀ ਹਾਂ। ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਉਣ ਜਾਂਦਾ ਹੈ ਜੀ?
ਤੁਸੀਂ ਜੋ ਆਡੀਓ ਸੁਣਾਉਣ ਲੱਗੇ ਕੋਈ
ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ, ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ, ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ 'ਚ ਆਈ ਹੋਈ ਆ। ਦੇਖੋ ਜੀ।
ਉੱਥੇ ਹੀ ਸਾਹਮਣੇ ਮਾਈਕ ਦੇ ਕੋਲ ਕਰ ਲਓ।
ਜਦੋਂ ਨਾਲੇ ਇਹਨੂੰ ਇਹਨਾਂ ਨੇ ਵੀਡੀਓ
ਇਹ ਜੀ ਰਹੀ ਜੀ, ਉਹਦਾ ਨਾਮ ਸੀਗਾ ਅਲੀਸ਼ਾ।
ਇਹ ਕਦੋਂ ਦੀ ਆਡੀਓ ਹੈ ਜੀ ਤੁਹਾਡੇ ਨਾਲ?
ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉੱਥੇ, ਠੀਕ ਹੈ, ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ।
ਤੁਸੀਂ ਨਾਮ ਨਾ ਖੋਲਦੇ ਰਹੋ ਤਾਂ ਕਿ ਆਪਾਂ ਚੱਲਦਾ ਪਿਆ। ਹਾਂਜੀ।
ਇਹ ਜਿਹੜੇ ਉਹ ਆਰਟਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਨੇ?
ਤੇ ਉਹਨਾਂ ਨਾਲ ਪ੍ਰਧਾਨ ਪ੍ਰਧੂਨ ਕੁਛ ਨਹੀਂ, ਆਪ ਹੀ ਪ੍ਰਧਾਨ ਬਣੇ ਹੋਏ ਨੇ। ਕਿਹਨਾਂ ਨੇ ਬਣਾਇਆ ਇਹਨਾਂ ਨੂੰ ਪ੍ਰਧਾਨ?
ਇੱਕ ਸੁਣਾ ਦਿਓ ਆਡੀਓ, ਕੀ ਹੈਗੀ ਆਡੀਓ?
ਇਹ ਕਦੋਂ ਦੀ ਆਡੀਓ ਨਾਲੇ ਇਹ
ਆਡੀਓ ਸੁਣਾ ਦਿਓ, ਮਾਈਕ ਦੇ ਅੱਗੇ
ਇੱਕ
ਵੀ
ਕਰਕੇ।
ਮਿੰਟ ਸਾਇਲੈਂਟ ਹੋ ਜਾਓ।
ਇਹ 2-3 ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀਗੀ। ਮੈਨੂੰ ਜਦੋਂ ਫਰੈਂਡ ਡੀਜੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ, ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ। ਇਹ ਹੁਣ ਚਲੋ ਮੈਂ ਇਹ ਵੀ ਮੁੱਦਾ ਛੇੜ ਦਿੰਦੀ ਹਾਂ, ਜੇ ਇਹਨਾਂ ਨੇ ਛੇੜਿਆ ਨਾ ਹੁਣ।
ਤੁਸੀਂ ਪਹਿਲਾਂ ਇੱਕ ਮਿੰਟ ਆਡੀਓ ਸੁਣਾ ਦਿਓ।
ਕਮਾਲ ਹੋ ਗਈ, ਅੱਛਾ ਡਿਪਰੈਸ਼ਨ 'ਚ ਇਹ ਚੀਜ਼ ਮੰਨਦੀ ਹੈ।
ਨਹੀਂ ਭਾਈ।
ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਇਹ ਉਹੀ ਕੁੜੀ ਮੈਨੂੰ ਦੁਆਵਾਂ ਦੇ ਰਹੀ ਹੈ।
ਕੀ ਕਹਿ ਰਹੇ? ਕੋਈ ਸ਼ਬਦ ਤੁਸੀਂ ਬੋਲੋ, ਕੀ ਕਹਿ ਰਹੇ?
ਦੁਬਾਰਾ ਦੁਬਾਰਾ ਲਗਾ ਦਿਓ, ਦੁਬਾਰਾ
ਦੁਬਾਰਾ ਸੁਣਾ ਦਿਓ।
ਉਹ ਕਹਿ ਰਹੀ ਆ, ਪੁੱਤ ਤੂੰ ਆਪਦਾ।
ਲਾ ਦਿਓ ਮਾਈਕ ਅੱਗੇ ਮਾਈਕ।
ਦੁਬਾਰਾ ਇੱਕ ਵਾਰੀ ਦੁਬਾਰਾ ਸੁਣਾ ਦਿਓ ਮਾਈਕ।
ਨਹੀਂ, ਤੁਸੀਂ ਬੋਲ ਦਿਓ ਕੀ ਕਹਿ ਰਹੇ।
ਕਮਾਲ ਹੋ ਗਈ, ਅੱਛਾ ਡਿਪਰੈਸ਼ਨ 'ਚ ਇਹ ਚੀਜ਼ ਮੰਨਦੀ ਹੈ। ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਠੀਕ ਹੈ ਜੀ।
ਕੀ ਕਹਿ ਰਹੇ? ਇੱਕ ਸ਼ਬਦ ਤੁਸੀਂ ਬੋਲ ਦਿਓ।
ਉਹ ਇਹ ਗੱਲ ਕਹਿ ਰਹੇ ਨੇ, ਮੈਨੂੰ ਜਦੋਂ ਫਰੈਂਡ ਡੀਜੇ ਵਾਲਿਆਂ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ, ਹੁਣ ਮੈਂ ਸਿੱਧਾ ਫਰੈਂਡ ਡੀਜੇ ਨਕੋਦਰ ਦਾ ਹੀ ਨਾਮ ਲਵਾਂਗੀ, ਠੀਕ ਆ। ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ। ਹੁਣ ਇਹ ਮੇਰੀਆਂ ਵੈਸਟਰਨ ਸ਼ੋਜ਼ ਦੀਆਂ ਫੋਟੋਆਂ ਪਾ ਰਹੇ ਨੇ ਕਿ ਮੈਂ ਐਡੀ ਸੱਚੀ ਸਵਿਤਰੀ ਨਹੀਂ ਹੈਗੀ। ਹਾਂ, ਮੈਂ ਵੈਸਟਰਨ ਸ਼ੋਅ ਤੋਂ ਕੰਮ ਸ਼ੁਰੂ ਕੀਤਾ ਸੀ। ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ, ਜਿਸ 'ਚ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ, ਤੇ ਹਰ ਡਰੈਸ ਦਾ, ਹਰ ਮਾਡਲ ਦਾ, ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਆ, ਤੇ ਕਲਚਰ 'ਚ ਮੈਂ ਪੂਰੇ ਪਾਉਂਦੀ ਆ, ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ, ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ, ਰਾਈਟ ਨਾ?
ਜੇ ਤੁਸੀਂ ਇਹ ਫਰੈਂਡਸ ਡੀਜੇ ਨਕੋਦਰ ਦੀ ਗੱਲ ਕਰਦੇ ਹੋ, ਤੁਹਾਡੀ ਵੀਡੀਓ ਵੀ ਉੱਥੇ ਹੀ ਵਾਇਰਲ ਹੋਈ ਹੈ ਮੇਨ ਅਸਲ ਦੇ ਵਿੱਚ, ਜੋ ਉਹਨਾਂ ਨੇ ਪੇਜ ਤੇ ਆਪਣੇ ਪਾਈ ਸੀ।
ਤੇ ਇਹ ਫਰੈਂਡ ਡੀਜੇ ਨਕੋਦਰ ਦੀ। ਜੀ ਨਹੀਂ, ਕਿਹੜੀ ਵੀਡੀਓ?
ਹਾਂ, ਜਿਹੜੀ ਉਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਸਭ ਪਾਸੇ ਗਈ ਹੈ।
ਲੜਾਈ ਦੀ?
ਹਾਂ, ਉਹ ਵੀ ਫਰੈਂਡਸ ਡੀਜੇ ਨੇ ਕੀਤੀ ਸੀ ਸ਼ੇਅਰ।
ਉਹ ਵੀਡੀਓ ਮੈਂ ਤੁਹਾਨੂੰ ਦੱਸਦੀ ਆ, ਇੱਕ ਨਾ ਮਾਝਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ, ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ, ਬੇਟਾ ਤੂੰ ਸਾਡੇ ਨਾਲ ਕੰਮ ਕਰ ਲੈ। ਮੈਂ ਇੱਕ ਬੰਦੇ ਕੋਲ, ਲਾਡੀ ਭਾਜੀ ਕੋਲ ਕੰਮ ਕਰਦੀ ਸੀ। ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ, ਕਦੀ ਕੁਛ ਦੇਣੇ, ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ। ਚਲੋ ਠੀਕ ਆ, ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ, ਠੀਕ ਆ ਨਾ? ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ, ਆਪਾਂ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ, ਠੀਕ ਆ ਨਾ?
ਹੂੰ।
ਤੇ ਮੈਨੂੰ ਸੀਗਾ ਚਲੋ ਉਹ ਜ਼ਿਆਦਾ ਪੇਮੈਂਟ ਦੇ ਰਹੇ ਆ, ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ, ਠੀਕ ਹੈ, ਸੋਢੀ ਕੋਲ ਚਲੀ ਗਈ, ਫਰੈਂਡ ਡੀਜੇ ਨਕੋਦਰ ਕੋਲ। ਇਹਨਾਂ ਕੋਲ 3-4 ਸਾਲ ਮੈਂ ਕੰਮ ਕੀਤੇ ਆ, 3-4 ਸਾਲ ਕੰਮ ਕੀਤਾ, ਇਹਨਾਂ ਨੂੰ ਕਮਾ ਕੇ ਦਿੱਤਾ। ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਹੋ ਬਦਨਾਮ ਕਰਨ। ਉੱਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ। ਤਾਂ ਮੰਗ ਮੇਰੀ ਉਹੀ ਅੜੀ ਹੈ, ਮੇਰੀ ਮੰਗ ਉਹੀ ਹੈ ਕਿ ਮੇਰੇ ਸੰਬੰਧ ਜਦੋਂ ਘਰੇ ਆ, ਮੈਂ ਸੰਬੰਧ ਦੀ ਵੇਟ ਕਰਦੀ ਪਈ ਹਾਂ, ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ, ਮੈਂ ਉਹ ਬੰਦਿਆਂ ਨੂੰ ਪਛਾਣਾ। ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ।
ਇੱਕ ਲਾਸਟ ਸਵਾਲ, ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ, ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ?
ਹਾਂਜੀ, ਮੈਨੂੰ ਕਿਸੇ ਦਾ ਫੋਨ ਆਇਆ ਵਾ, ਇੱਕ ਮਿੰਟ ਰੁਕੋ, ਮੈਨੂੰ ਕਿਸੇ ਦਾ ਕਾਲ ਆਇਆ ਵਾ, ਮੇਗਾ ਮੂਗਾ ਕਰਕੇ, ਪਤਾ ਨਹੀਂ ਕੌਣ ਸੀ, ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾਂ ਐਦਾਂ ਕਰਕੇ।
ਕੀ ਕਹਿੰਦੇ ਕੀ ਸੀ?
ਤੇ ਮੈਂ ਕਿਹਾ ਕਿ ਫਿਰ ਮੈਂ ਹਾਈਪਰ ਹੋ ਗਈ, ਮੈਂ ਕਿਹਾ ਚਲ ਮੈਨੂੰ ਜਾਣਾ ਚਾਹੀਦਾ ਹਨਾ। ਤੇ ਫਿਰ ਵੀ ਮੇਰੇ ਦਿਮਾਗ 'ਚ ਸੋਚਿਆ, ਮੈਂ ਕਿਹਾ ਕਿ ਮੈਂ ਕਿਉਂ ਸਫਾਈਆਂ ਦਿੰਦੀ ਫਿਰਾਂ, ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ, ਪਰਚਾ ਦਰਜ ਹੋ ਗਿਆ ਆ, ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ?
ਚਲੋ ਤੁਸੀਂ ਗਏ ਸੀ ਉੱਥੇ, ਗੱਲ ਹੋਈ?
ਠੀਕ ਆ। ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀ ਹਾਂ ਮੈਂ, ਠੀਕ ਆ। ਔਰ ਦੂਜਾ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ 2-2 ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ, ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਤੁਸੀਂ
ਮੇਰੇ ਵਰਗੀਆਂ ਕੁੜੀਆਂ ਦੀਆਂ, ਮੇਰੇ ਵਰਗੀਆਂ ਕੁੜੀਆਂ ਦੀਆਂ।
ਤੁਸੀਂ ਫਿਰ ਰਸਤੇ 'ਚ ਵਾਪਸ ਆਏ ਹੋ?
ਤੁਸੀਂ
ਤੁਸੀਂ ਰਸਤੇ 'ਚੋਂ ਵਾਪਸ ਆਏ ਹੋ?
ਮੈਂ ਰਸਤੇ 'ਚ ਵਾਪਸ ਆ ਗਈ ਸੀ।
ਇੱਕ ਉਹਨਾਂ ਦਾ ਲਾਸਟ ਇੱਕ ਐਲੀਗੇਸ਼ਨ ਇੱਕ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ, ਕੱਪੜੇ, ਤੁਸੀਂ ਜਿਹੜੀ ਗੱਲ ਕੀਤੀ ਆ,
ਚਲੋ ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਨਹੀਂ ਮਿਲਦੇ।
ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ ਹੁੰਦਾ। ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਅੱਜ।
ਕਿੱਦਾਂ ਕਿੱਦਾਂ ਕਿੱਦਾਂ?
ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ, ਮੇਕਅਪ ਸਾਡਾ ਆਪਣਾ ਹੁੰਦਾ ਜੀ, ਜਿਹੜੇ ਉੱਥੇ ਚੇਂਜਿੰਗ ਰੂਮ ਵਗੈਰਾ ਅਸੀਂ ਆਪਣੇ ਲੈ ਕੇ ਜਾਂਦੇ ਹਾਂ, ਆਪਣਾ ਸਟਾਫ ਲੈ ਕੇ ਜਾਂਦੇ ਨਾਲ, ਉਹ ਕਹਿੰਦੇ ਕਿ ਇਹ ਕੰਮ ਉਹ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ।
ਓਕੇ, ਹਾਂਜੀ। ਅੱਛਾ, ਸਾਡਾ ਜਦੋਂ 2-3 ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ, ਉਦੋਂ ਕੀ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ?
ਹਾਂਜੀ।
ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ, ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ, ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ, ਭੁੱਖੀਆਂ ਬਿਠਾਈ ਰੱਖਦੇ ਸੀ। ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ, ਰੀਸੋ ਰੀਸ ਦੂਜੀ ਨੇ ਲੈ ਲਿਆ, ਰੀਸੋ ਰੀਸ ਤੀਜੀ ਨੇ ਲੈ ਲਿਆ, ਭੇਡ ਚਾਲ ਜਿਹਨੂੰ ਕਹਿੰਦੇ ਆ, ਲੈ ਲਿਆ ਸਾਰਿਆਂ ਨੇ। ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ, ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ, ਬਸ।